ਗੁਰਦਾਸਪੁਰ ਕਲਾਗਰ ਰੋਡ ਤੇ ਪੈਂਦੀ ਅਡਾ ਮੰਗਲ ਸਹਾਣ ਦੇ ਨੇੜੇ ਦੋ ਨੌਜਵਾਨਾਂ ਨੇ ਰੋਡ ਤੇ ਘਰੇ ਇੱਕ ਟਰੱਕ ਵਿੱਚ ਕਾਰ ਮਾਰ ਦਿੱਤੀ ਇਸ ਹਾਦਸੇ ਵਿੱਚ ਕਾਰ ਸਵਾਰ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਗੰਭੀਰੂ ਬਿਜਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭਾਤੀ ਕਰਵਾਇਆ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ ਇੱਕ ਪੰਜਾਬ ਪੁਲਿਸ ਦੀ ਵਰਦੀ ਵੀ ਪਈ ਹੋਈ ਸੀ ਅਤੇ ਕਾਰ ਵਿੱਚ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ ਗੱਡੀ ਵਿੱਚੋਂ ਨਸ਼ੀ ਨਾਲ ਸੰਬੰਧਿਤ ਸਮੱਗਰੀ ਵੀ ਮਿਲੀ ਆ ਟਰੱਕ ਡਰਾਈਵਰ ਦਾ ਕਹਿਣਾ ਹੈ ਕਿ ਉਸਨੇ ਆਪਣਾ ਟਰੱਕ ਸਾਈਡ ਤੇ ਖੜਾ ਕੀਤਾ ਹੋਇਆ ਸੀ ਇਸੇ ਦੌਰਾਨ ਇੱਕ ਤੇਜ਼ ਰਫ्तार ਕਾਰ ਸਿੱਧੀ ਆ ਕੇ ਉਸਦੇ ਟਰੱਕ ਵਿੱਚ ਵਧੀ ਉਹਨਾਂ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ ਇਸ ਤੋਂ ਪਹਿਲਾਂ ਵੀ ਇਹ ਕਾਰ ਚਾਲਕ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਕੇ ਆਏ ਕਾਨ ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੈਂਡ ਚੰਦੂੜਾ ਦਾ ਨਾ ਨਾਫੇ ਇਹ ਜਿਹੜਾ ਐਕਸੀਡੈਂਟ ਹੋਇਆ ਬਈ ਇਸ ਤਰ੍ਹਾਂ ਇਹ ਸਾਰ ਕਾਰ ਦੀ ਵਜ੍ਹਾ ਰੌਣ ਸੈਦ ਲਿਹਾੜ ਗੱਡੀ ਇਹ ਠੋਕਤੀ ਇਹ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਜਿਹੜੀ ਸਾਈਡ ਤੋਂ ਸੀ ਇਹ ਆਈ ਤਾਂ ਉਹ ਵਾਲੇ ਸਾਈਡ ਤੋਂ ਆਉਂਦੀ ਕਾਰ ਨਾਲ ਸਾਸ ਰੋਡ ਦੇ ਲਾਜ ਸਾਈਡ ਦੇ ਖੋਤਾ ਬੈਠਣ ਦੇ ਕਰਨਦਿਆਂ ਗੱਡੀ ਦੀ ਕਿੰਨੇ ਜਾਨੇ ਇਹ ਦੋ ਜਾਨੇ ਤੇ ਸੱਟਾਂ ਲੱਗੀਆਂ ਦੋਨਾਂ ਦੇ ਆਹ ਸੱਟਾਂ ਲੱਗੀਆਂ ਦੋ ਜਾਨਾਂ ਦੇ ਦੋ ਇੱਕ ਮੋਟਰਸਾਈਕਲ ਵਾਲਾ ਡਟਾਇਆ ਨਾ ਪਿੱਛੇ ਨਾਲ ਹੀ ਮੋਟਰਸਾਈਕਲ ਉਹਨੇ ਬੜੀ ਜਨਾ ਕੋ ਕੰਟਰੋਲ ਨਹੀਂ ਪਾਇਆ ਕੀ ਖਾਦਾ ਵਿੱਚ ਗੋਲੀਆਂ ਪਈਆਂ ਮਸ਼ਾਵੇਟ ਪਿਆ ਦੇ ਇੱਕ ਮਲਾਇਆਂ ਦੀ ਬਰਦੀ ਹੈ ਜਪਈ ਹੈ ਇਹ ਤੁਹਾਡੀ ਗੱਡੀ ਤੇ ਖੜੀ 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 ਦੇ ਪਿੱਲਾ ਹਾਂ ਫੋਟੋ ਗੱਡੀ ਹੈ ਭਾਈ ਸ਼ਾਵੇ ਲਾਈ ਗੱਡੀ ਸੈਰ ਤੇ ਸਫਸਾ ਰੋਡ ਤੇਰਾ ਨਾਮ ਹੈ ਗੋਪੀ ਮਿਸ਼ਰੀ ਇਹ ਗੱਡੀ ਆਈ ਹੈ ਪਿੱਛੋਂ ਓਵਰ ਸਪੀਡ ਦੇ ਵਿੱਚ ਪਹਿਲਾਂ ਜੋੜੇਨ ਜਨਾਨੀ ਦੇ ਬੰਦੇ ਦੇ ਵਿੱਚ ਮਾਰੀ ਉਹਦੀ ਲੱਤ ਤੋੜੀ ਆ ਫਿਰ ਓਵਰ ਸਪੀਡ ਹੋ ਕੇ ਟਰੱਕ ਦੇ ਵਿੱਚ ਥੋਤੇ ਚ ਖਾਇਰਤੇ ਮਤਲਬ ਟਰੱਕ ਖਲੋਤਾ ਦਾ ਹੀ ਉਹਦੇ ਵਿੱਚ ਆਣ ਕੇ ਇਹਨਾਂ ਨੇ ਗੱਡੀ ਮਾਰੀ ਆ ਤੇ ਵਿੱਚ ਚਿੱਤੇ ਦੀਆਂ ਪੰਨੀਆਂ ਪਈਆਂ ਚਿੱਟਾ ਪਿਆ ਦਾ ਕਫਸਲ ਪਏ ਦੇ ਸਿੰਝਾ ਪਈਆਂ ਸਾਰਾ ਕੁਝ ਵੀਡੀਓ ਬਣੀ ਆ ਸਾਰਾ ਕੁਝ ਵਿੱਚ ਨਸ਼ੇ ਦੇ ਸਮਾਨ ਪਿਆ ਦਾ ਜੀ ਕਿੰਨੇ ਜਣੇ ਸੀ ਇਹਦੇ ਵਿੱਚ ਜੇ ਦੋ ਜਣੇ ਸਰ ਇਹ ਵਰਦੀ ਵੀ ਪਈ ਆ ਹਾਂ ਵਰਦੀ ਪਈ ਤਿੰਨ ਸਟਾਰ ਵਰਦੀ ਪਈ ਆ ਜੀ ਤੇ ਕਿਸੇ ਸੱਟ ਲੱਗੀ ਆ ਦੋਨਾਂ ਚ ਕੋਈ ਸੱਟ ਹਾਂ ਇਹ ਖਤਮ ਹੋ ਗਿਆ ਕਹਿੰਦੇ ਤੇ ਇੱਕ ਬਚ ਗਿਆ ਹਸਪੀਟਲ ਲੈ ਗਏ ਨੇ ਹੋਂ ਤੋਂ ਪਹਿਲਾਂ ਸਾਡੇ ਤੋਂ ਕੀ ਨਾਮ ਕੀ ਤੁਹਾਡਾ ਮੇਰਾ ਨਾਮ ਗੋਪੀ ਅਸੀਂ ਨਾ ਸਰਕਸ ਰੱਖਿਆ ਫੋਰਸ 112 ਦੇ ਲੱਗੇ ਹੋਏ ਹਾਂ ਕਾਲਾਣਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਣ ਕੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਵੀ ਦੋਹਾਂ ਨੂੰ ਆਪਾਂ ਹਸਪਤਾਲ ਲੈਂਦਾ ਸਰਕਾਰੀ ਹਸਪਤਾਲ ਕੱਢ ਕੇ ਲੈਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਵੀ ਖਲਬੀ ਗਈ ਸੀ ਗੱਡੀ ਸਾਡੇ ਹੰਦਾਂ ਨੂੰ ਵੱਜੀ ਸੀ ਜੀ। ਨਹੀਂ ਆਪਣੀ ਸਾਈਡ ਤੇ ਬਾਅਦ ਲੱਗੀ ਥੱਲੇ ਉਤਰ ਕੇ ਵੱਜੀ ਹੋਈ। ਕਿੱਥੇ ਵੱਜੀ ਗੱਡੀ ਜੀ? ਮੰਗਲ ਸ਼ਾਨਪੁਰੀ ਤੇ। ਟਰੱਕ ਦੇ ਪਿੱਛੇ ਮਾਰੀ ਸੀ। ਟਰੱਕ ਦੇ ਅਗਲੇ ਬੰਨੇ। ਟਰੱਕ ਲੋਟਾਵਾ। ਟਰੱਕ ਦੇ ਨਾਲ ਵੱਜੀ ਆ। ਕਿਤੇ ਗੱਡੀ ਚ ਵਰਦੀ ਪਈ ਕੇ ਜੀ? ਜੀ ਜਿਹੜੀਆਂ ਆ ਵੇਖੀ ਜਾਂ ਸ਼ੀਸ਼ੇ ਤੇ ਜਾ ਕੇ ਸ਼ੀਸ਼ੇ ਤੇ ਆ ਕੇ ਕੱਢ ਕੇ ਤਹਾਂ ਲੈ ਆ। ਇਹ ਕਿੰਨੇ ਜਣੇ ਸੀ ਗੱਡੀ 'ਚ? ਇਹ ਦੋ ਜਣੇ। ਤੇ ਦੋਨੋਂ ਠੀਕ ਨੇ ਜਾਂ? ਨਹੀਂ ਇੱਕ ਡੈੱਡ ਹੋ ਗਿਆ ਹਸਪਤਾਲ ਆ ਲਿਆਂ ਡਾਕਟਰ ਸਾਹਿਬ ਨੇ ਕਹਾ ਵੀ ਇੱਕ ਡੈੱਡ ਹੋ ਗਿਆ ਵਾ। ਇੱਕ ਠੀਕ ਆ। ਪਤਾ ਨਹੀਂ ਕਿੱਥੋਂ ਦੇ ਇਹ ਹਾਂ ਗੰਦੇ ਵਾਸੀ ਕਿਥੇ? ਪਟਾ ਲਾ ਦੇ ਜੇ ਨਹੀਂ ਲਗਾਵੇ ਸਾਨੂੰ ਨਾ ਨੂੰ ਕੁਝ ਮਨ ਨਾ ਨੂੰ ਨਹੀਂ ਕੁਝ ਪਾ ਲਗਾ ਉਹ ਜੀ ਜੜੀ ਦਾ ਕੰਮ ਹੈ ਪਲਾ ਚੱਲੇ ਜੇ ਤਕਰਾ ਚ ਹਾਂ ਜੀ